ਕੀ ਕਰਾਂ ਯਾਰ ਮੈਂ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਜੋਤ ਵੀ ਪਿੰਡ ਚਲ ਗਈ ਆ, ਲਵਲੀ ਵੀ ਸਾਥ ਦੇਣ ਲੱਗਾ ਸੀਗਾ ਤੇ ਦੱਸ ਇਹ ਜਾ ਕੇ ਉਹਦੇ ਗਲ ਪੈ ਗਏ ਨੇ। ਇਹ ਚਾਹੁੰਦੇ ਹੀ ਨਹੀਂ ਕਿ ਘਰੇ ਮੈਂ ਬਾਹਰ ਜਾਵਾਂ, ਨਾ ਇਹ ਮੰਨਣ ਡੇ ਨਾ ਜੋਤ ਮੰਨਣ ਡਈ ਆ। ਕੀ ਕਰਾਂ, ਕਿੱਥੇ ਜਾਵਾਂ ਮੈਂ? ਤੇ ਜੇ ਮੈਂ ਘਰ ਰਹਿਣਾ ਵਾਂ ਤੇ ਫਿਰ ਮੈਂ ਵਿਹਲਾ, ਫਿਰ ਮੈਂ ਕਰਦਾ ਕੁਛ ਨਹੀਂਗਾ। ਜਾਂ ਤੇ ਮੇਰਾ ਇਰਾਦਾ ਜੋਤ ਨੂੰ ਕਿਤੇ ਫੋਨ ਕਰਾਂ, ਪਰ ਕੀ ਕਰੂੰਗਾ ਜੋਤ ਨੂੰ ਫੋਨ ਕਰਕੇ, ਉਹਨੇ ਕਿਹੜਾ ਮੰਨਣਾ ਵਾ।
ਲੈ ਚੰਗਾ ਹੋਇਆ ਜੋਬਨ ਤੂੰ ਘਰੇ ਮਿਲ ਪਿਆ ਵਾਂ।
ਆਜੋ ਬੀਬੀ, ਇੱਥੇ ਬਹਿ ਜਾਓ।
ਹੋਰ ਬੇਟਾ?
ਮੈਂ ਕਿੱਥੇ ਜਾਣਾ, ਮੈਂ ਘਰੇ ਰਹਿਣਾ ਵਾ, ਜਾਂ ਤੇ ਮੈਨੂੰ ਕਿਤੇ ਦਿੰਦੇ ਨਹੀਂਗੇ।
ਅੱਛਾ। ਅੱਛਾ, ਤੇ ਜੋਤ ਦਾ ਜੋਤ ਕਿੱਥੇ ਆ?
ਜੋਤ ਨੇ ਕਿੱਥੇ ਜਾਣਾ ਵਾ, ਚਲ ਗਈ ਆਪਣੇ ਪਿੰਡ।
ਕਿਉਂ ਪਿੰਡ ਕਿਉਂ ਚਲ ਗਈ ਆ?
ਜਾਣਾ ਹੀ ਆ ਪਿੰਡ, ਜਦੋਂ ਗੱਲਾਂ ਉਹਨੂੰ ਪੁੱਠੀਆਂ ਸਿੱਧੀਆਂ ਸਿਖਾਉਣੀਆਂ ਵਾ ਇਹਨਾਂ ਨੇ ਤੇ ਫਿਰ ਇਹੋ ਕੁਛ ਹੀ ਹੋਣਾ ਘਰ 'ਚ।
ਹਮ, ਤੇ ਗੱਲ ਕੀ ਹੋਈ ਆ? ਮੈਨੂੰ ਤਾਂ ਉਦਣ ਗਈ ਸੀ ਉਹ ਪਰਮੀਤ,
ਤੁਹਾਡੇ ਵੱਲ?
ਮਾਂ ਮੇਰੇ ਵੱਲ ਗਈ ਸੀ।
ਅੱਛਾ।
ਤੇ ਮੈਨੂੰ ਆਂਦੀ ਤੇ ਵੀ ਸਮਝਾਈ ਤੇ ਵੀ ਗੱਲ ਕੀ, ਤੂੰ ਕੀ ਕੰਮ ਕੀ ਕਰਨ ਡਿਆ ਵਾਂ?
ਬੀਬੀ ਮੈਂ ਕੰਮ ਕੀ ਕਰਨਾ ਵਾ ਦੱਸੋ? ਮੈਂ ਸਿਰਫ ਇਹਨਾਂ ਨੂੰ ਇਹ ਗੱਲ ਕਹੀ ਆ ਵੀ ਮੈਂ ਬਾਹਰ ਜਾਣਾ ਚਾਹੁੰਦਾ ਵਾਂ, ਤੇ ਚੱਲ ਮੈਂ ਕਿਹਾ ਮੈਂ ਅਮਰੀਕਾ ਜਾਣਾ ਵਾ ਤੇ ਉੱਥੇ ਪੈਸੇ ਵੱਧ ਲੱਗਦੇ ਨੇ। ਹੁਣ ਬੀਬੀ ਜੇ ਪੈਸੇ ਵੱਧ ਵਾ ਤੇ ਤੇਲ ਤੇ ਤਿਲਾਂ ਚੋਂ ਨਿਕਲਣਾ ਨਾ, ਹਨਾ?
ਆਹ ਨਿਕਲਣਾ।
ਜੇ ਪੈਸੇ ਵੱਧ ਲੱਗਣੇ ਆ ਤੇ ਕਮਾਈ ਵੀ ਤੇ ਵੱਧ ਹੀ ਹੋਣੀ ਆ।
ਇਹ ਤਾਂ ਪੁੱਤ ਗੱਲ ਠੀਕ ਵਾ, ਪੈਲੀਆਂ ਬਣਦੀਆਂ ਬੜੀਆਂ ਔਖੀਆਂ ਨੇ, ਪਰ ਤੇਰੀ ਗੱਲ ਵੀ ਮੈਂ ਸਮਝਣੀ ਆ।
ਬੀਬੀ ਪੈਲੀ ਤੇ ਔਖੀ ਬਣਦੀ ਆ, ਤੇ ਜਿਹੜੀ ਆ ਜ਼ਿੰਦਗੀ ਲੰਘਣ ਦੀ ਏ,
ਆਹੋ। ਆਹੋ ਇਹ ਵੀ ਤੇ ਸਹੀ।
ਹੁਣ ਇਹਨਾਂ ਪੁੱਠੀਆਂ ਸਿੱਧੀਆਂ ਗੱਲਾਂ ਕਰ ਕਰ ਕੇ ਨਾ ਤੇ ਉਹਨੂੰ ਉਹਦੇ ਪਿੰਡ ਘਲਾਤਾ ਵਾ। ਤੇ ਜਿਹਦੇ ਜਿਹੜੇ ਬੰਦੇ ਕੋਲ ਮੈਂ ਪੈਸੇ ਲੈਣ ਡਿਆ ਵਾਂ, ਲਵਲੀ ਕੋਲ, ਉਹਦੇ ਦੁਆਲੇ ਜਾ ਕੇ ਤੇ ਉਹਦੇ ਹੋਣ ਡੇ ਸੀਗੇ ਵੀ ਇਹ ਇਹਨੂੰ ਪੈਸੇ ਨਾ ਦੇਈਂ ਜੋਬਨ ਨੂੰ। ਬੰਦਾ ਪੁੱਛੇ ਵੀ ਮੈਂ ਕੋਈ ਨਸ਼ਾ ਕਰਨ ਡਿਆ ਵਾਂ ਕਿ ਜਾਂ ਮੈਂ ਪੈਸੇ ਸੁੱਟਣ ਡਿਆ ਵਾਂ ਕਿਤੇ? ਇੰਨੀ ਗੱਲ ਵਾ ਨਾ ਵੀ ਸਿਰਫ ਮੈਂ ਚਾਹੁੰਦਾ ਮੈਂ ਬਾਹਰ ਚਲ ਜਾਂ ਚੰਗੇ ਦੇਸ਼।
ਨਹੀਂ ਪੁੱਤ, ਉੱਦਾਂ ਫਿਰ ਪੁੱਤ ਜਿੱਥੇ ਤੂੰ ਕਾਗਜ਼ ਕੂਗਜ਼ ਲਾਉਣ ਡਿਆ, ਏਜੰਟ ਚੰਗਾ ਵਾ?
ਏਜੰਟ ਤੇ ਬੀਬੀ ਬੜਾ ਵਧੀਆ ਵਾ, ਪਰ ਇਹ ਬੰਦੇ ਕਹਿੰਦੇ ਆ ਵੀ ਸਾਡੀ ਲੱਤ ਥੱਲੋਂ ਹੋ ਕੇ ਲੰਘੇ, ਸਾਨੂੰ ਕਿਉਂ ਨਹੀਂ ਪੁੱਛਦਾ?
ਅੱਛਾ।
ਮੈਨੂੰ ਪਤਾ ਵਾ ਨਾ ਜਿਹੜੇ ਬੰਦੇ ਮੈਨੂੰ ਪੈਸੇ ਨਹੀਂ ਲੈਣ ਦੇਣ ਡੇ, ਮੇਰੇ ਕੰਮ 'ਚ ਸਾਥ ਨਹੀਂ ਦੇਣ ਡੇ, ਉਹਨਾਂ ਮੈਨੂੰ ਬਾਹਰ ਘਲਾ ਦੇਣਾ। ਭਲਾ ਤੁਸੀਂ ਦਾ ਆਪ ਦੱਸੋ, ਹੈਂ?
ਹਾਂ ਇਹ ਵੀ ਗੱਲ ਠੀਕ ਵਾ।
ਤੁਹਾਡੇ ਵਾਲੇ ਚਲ ਗਈ ਸੀਗੀ ਝੱਟ ਤੇ ਭਾਬੀ ਨੂੰ ਪਤਾ ਨਹੀਂਗਾ ਵੀ ਮੈਂ ਘਰ ਵੀ ਸਾਥ ਦੇਣਾ ਕਿਸੇ ਦਾ।
ਮੈਂ ਤਾਂ ਤੈਨੂੰ ਸਮਝਾਉਣੀ ਆਈ ਹਾਂ, ਮੈਂ ਆਖਿਆ ਚੱਲ ਪੁੱਤ ਵਾਪਸ ਰਲ ਕੇ ਦੋਵੇਂ ਭਰਾ ਆਪੋ ਦੀ ਗੱਲਬਾਤ ਜੋ ਕਰਨੀ ਆ ਕਰੋ, ਮੈਂ ਤਾਂ ਸਮਝਾਉਣੀ ਆਈ ਹਾਂ, ਫਿਰ ਗੱਲਾਂ ਤੇ ਤੇਰੀਆਂ ਵੀ ਸਹੀ ਆ।
ਹੁਣ ਬੀਬੀ ਤੁਸੀਂ ਆਪ ਦੱਸੋ ਵੀ ਕਿੰਨਾ ਟਾਈਮ ਮੇਰਾ ਲੰਘ ਗਿਆ, ਵਿਆਹ ਨੂੰ ਤਿੰਨ ਚਾਰ ਸਾਲ ਹੋ ਗਏ ਨੇ, ਗਾਂਹ ਕੋਈ ਨਿਆਣਾ ਵੀ ਅਜੇ ਕੋਈ ਵੀ ਨਹੀਂ।
ਆਹੋ।
ਤੇ ਮੈਨੂੰ ਇਹ ਆ ਵੀ ਚੱਲ ਕਮਾਈ ਚਾਰ ਪੈਸੇ ਕਮਾ ਲਈਏ ਆਪਾਂ, ਤੇ ਬੰਦਾ ਗਾਂਹ ਕਈ ਕੁਛ ਕਰਨ ਵਾਲਾ ਬਣਦਾ। ਹੁਣ ਵਿਹਲੇ ਹੀ ਆ ਨਾ ਇੱਕ ਹਿਸਾਬ ਦੇ, ਹੈਂ?
ਉਹ ਨਹੀਂ, ਹਾਂ ਇਹ ਤੇ ਗੱਲ ਪੁੱਤ ਤੇਰੀ ਤੇ ਸਹੀ।
ਤੇ ਹੁਣ ਜੇ ਵੇਖਿਆ ਜਾਵੇ ਤੇ ਵੱਡਾ ਪੈਲੀ ਵੀ ਵਾਹੀ ਜਾਂਦਾ ਵਾ ਸਭ ਕੁਛ ਹੀ, ਤੇ ਮੈਂ ਤੇ ਠੇਕਾ ਹੀ ਲੈਣਾ ਨਾ ਇੱਕ, ਹੈਂ?
ਤੇ ਕਰ ਲੈਣ ਦੇ। ਹਾਂ ਇਹ ਤੇ ਗੱਲ ਪੁੱਤ ਤੇਰੀ ਠੀਕ ਵਾ।
ਤੇ ਹੁਣ ਮੇਰਾ ਕੁਛ ਨਹੀਂ ਕਿ ਸੋਚਦੇ ਹੈਗੇ ਦੋਵੇਂ ਜਣੇ, ਬਸ ਆਪਣੀ ਇਹਨਾਂ ਨੂੰ ਪਈ ਆ ਵੀ ਸਾਡੇ ਕੋਲੋਂ ਪੁੱਛ ਪੁੱਛ ਕੇ ਜਿਹੜੇ ਕੰਮ ਕਰਨੇ ਕਰੇ। ਤੇ ਮੈਨੂੰ ਕਹਿਣ ਡਿਆ ਸੀ ਕਿ ਵੀ ਛੋਟੇ ਦੇਸ਼ ਚੱਲ ਜਾ, ਦੱਸ ਵੀ ਉੱਥੇ ਜਾ ਕੇ ਫਿਰ ਮੈਂ ਦਿਹਾੜੀਆਂ ਲਾਉਣੀਆਂ ਨਾ ਦੂਜੀਆਂ।
ਕੋਈ ਨੀ, ਦਿਹਾ- ਦਿਹਾੜੀਆਂ ਲੱਗਣੀਆਂ।
ਇਹ ਗੱਲ ਨਹੀਂ ਕੀ ਸਮਝਦੇ ਹੈਗੇ। ਮੈਂ ਤਾਂ ਸਗੋਂ ਕਹਿਣ ਡਿਆ ਵਾਂ ਵੀ ਮੈਂ ਜੇ ਤੁਸੀਂ ਨਹੀਂ ਨਾ ਭਰਾ ਮੰਨਣੀ ਤੇ ਮੈਂ ਘਰ ਹੀ ਛੱਡ ਕੇ ਚੱਲ ਜਾਣਾ, ਤੇ ਅੱਗੋਂ ਮੈਨੂੰ ਕਹਿੰਦਾ ਚੱਲ ਜਾ, ਤੇਰੀ ਘਰ ਦੀ ਵੀ ਚੱਲ ਗਈ।
ਉਹਨਾਂ ਇਹੋ ਹੀ ਕਹਿਣਾ। ਕੋਈ ਨਹੀਂ, ਮੈਂ ਹੁਣ ਪਰਮੀਤ ਟੱਕਰੂ ਤੇ ਮੈਂ ਉਹਨੂੰ ਸਮਝਾਉਂਗਾ ਵੀ ਪਰਮੀਤ ਉਹ ਮਾੜਾ ਕੰਮ ਤੇ ਨਹੀਂ ਕਰਨ ਡਿਆ, ਸਹੀ ਕਰਨ ਡਿਆ ਵਾ, ਗਲਤ ਨਹੀਂ ਗਾ ਕਰਦਾ।
ਇਹੋ ਜਿਹੀਆਂ ਗੱਲਾਂ ਜਿਹਨਾਂ ਦੀਆਂ। ਕੋਈ ਬੀਬੀ ਮੈਂ ਨਸ਼ਾ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਕਿਤੇ ਬਾਹਰ ਅੰਦਰ ਨਹੀਂ ਜਾਈਦਾ ਹੈਗਾ, ਇਸੇ ਗੱਲੋਂ ਵੀ ਚੱਲ ਕੋਈ ਗੱਲ ਨਹੀਂ, ਆਪਣਾ ਕੋਈ ਗਾਂਹ ਸੋਚੀਏ ਵੀ ਕੰਮ ਕਿਹੜਾ ਕਰਨਾ ਵਾ।
ਕਿਹੜਾ ਕਰਨਾ ਚਲੋ।
ਤੇ ਪਰ ਇਹ ਨਾ ਦੋਵਾਂ ਜਣਿਆਂ ਨੇ ਲੈ ਵੀ ਸ਼ਰੀਕਾਂ ਵਾਲੀ ਕਰਕੇ ਦੱਸੀ ਮੈਨੂੰ। ਜਿੰਨੀ ਵਾਰੀ ਵੀ ਮੈਂ ਕਿਹਾ ਨਾ, ਉਹ ਸਗੋਂ ਜਿਹੜਾ ਵਿਚਾਰਾ ਮੇਰੀ ਮਦਦ ਕਰਨ ਡਿਆ, ਚਾਲੀ ਲੱਖ ਰੁਪਏ ਬੀਬੀ ਉਹਨੇ ਹਾਂ ਕੀਤੀ ਆ।
ਆਹ ਤੇ ਗਲਤ ਆ ਇਹ ਤੇ ਫਿਰ
ਤੇ ਮੈਨੂੰ ਕਹਿੰਦਾ ਇਹ ਵੱਡਾ ਭਾ ਕਹਿੰਦਾ ਸੀ ਇੱਕ ਦਿਨ ਇੱਥੇ ਟਰੈਕਟਰ ਲੱਗੇ ਖਲੋਤੇ, ਕਹਿੰਦਾ ਵੀ ਜੇ ਉਹ ਏਡਾ ਹੇਜਲਾ ਤੇ ਉਹਨੂੰ ਕਹਿ ਚਾਲੀ ਲੱਖ ਉਦਾਂ ਹੀ ਦੇ ਦੇ। ਬੰਦਾ ਪੁੱਛੇ ਵੀ ਜੇ ਹੋਰ ਕਿਸੇ ਕੋਲ ਫੜਦੇ ਪੈਸੇ ਤੇ ਕੁਛ ਲਿਖਾਉਣਾ ਨਹੀਂ
ਆਹੋ, ਸਭ ਕੁਝ ਦੇਣਾ ਪੈਣਾ ਹੈ, ਕਰਨਾ ਕਰਨੇ ਪੈਂਦੇ।
ਕਰਨਾ ਪੈਂਦਾ ਹੁੰਦਾ ਵਾ, ਇਹ ਤੇ ਕੰਮ ਕਰਨੇ ਪੈਂਦੇ ਨੇ। ਪਰ ਨਾ ਇਹਨਾਂ ਦੇ ਸਿਰ ਤੇ ਮਾਸਾ ਜੂੰ ਨਹੀਂ ਜੇ ਸਰਕਦੀ ਹੈਗੀ। ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ, ਕਿੱਧਰ ਜਾਵਾਂ ਦੱਸੋ। ਜੇ ਤੁਹਾਨੂੰ ਮਿਲਣਗੇ ਨਾ ਤੇ ਤੁਸੀਂ ਇਹਨੂੰ ਸਮਝਾਇਓ ਵੀ ਉਹਨੂੰ ਕਰ ਲੈਣ ਦਿਓ ਜਿਹੜੇ ਕੰਮ ਕਰਦੇ ਆ।
ਨਹੀਂ, ਮੈਂ ਸਮਝਾਵਾਂਗੀ ਉਹਨੂੰ ਜ਼ਰੂਰ ਵੀ ਇਹ ਤੇ ਤੁਹਾਡੀ ਗਲਤੀ ਆ ਬੜੀ ਵੱਡੀ, ਤੁਸੀਂ ਗਲਤ ਕੰਮ ਨਾ ਕਰੋ। ਉਹਨੂੰ ਚਲੋ ਜੇ ਉਹ ਡਿਆ ਵਾ ਨਾ ਸਟੈਪ ਚੁੱਕਣ ਤੇ ਉਹਨੂੰ ਚੁੱਕ ਲੈਣ ਦਿਓ।
ਹਾਂ, ਹੁਣ ਮੈਂ ਕਹਿਣ ਡਿਆ ਵੀ ਚੱਲ ਜੇ ਮੈਂ ਉੱਥੇ ਪੰਜ ਸੱਤ ਦਸ ਸਾਲ ਵੀ ਲਾ ਲਏ ਨਾ ਤੇ ਉੱਥੋਂ ਆ ਤੇ ਜਾਈਦਾ ਜਾਂ ਦੋ ਤਿੰਨ ਸਾਲਾਂ ਬਾਅਦ ਆ ਸਕਦਾ ਬੰਦਾ, ਕੋਈ ਗੱਲ ਨਹੀਂ ਏਡੀ।
ਆਹੋ, ਆ ਆ ਸਕਦਾ ਵਾ, ਆ ਸਕਦਾ।
ਤੇ ਪਰ ਇਹ ਕਹਿੰਦੇ ਆ ਵੀ ਨਹੀਂ ਤੂੰ ਚੱਲ ਗਿਆ ਤੇ ਮਗਰੋਂ ਮੁੜ ਕੇ ਘਰ ਰੁੱਲ ਜਾਣਾ ਵਾ, ਇਦਾਂ ਵਾ ਉਦਾਂ ਵਾ, ਕੱਖ ਵੀ ਨਹੀਂ, ਬਸ ਇਦਾਂ ਹੀ ਹਵਾ 'ਚ ਹੀ ਗੱਲਾਂ ਕਰੀ ਜਾਣੀਆਂ।
ਇਹ ਹੈ ਨਾ ਫਿਰ ਹੁੰਦਾ ਨਾ ਜਿੱਦਾਂ ਦੇ ਜਿਹੜੇ ਫਿਰਨ ਤੁਰਨ ਵਾਲੇ ਬੰਦੇ, ਉਹਨਾਂ ਨੂੰ ਹੁੰਦਾ ਵੀ ਕੰਮ ਦਾ ਬੋਝ ਨਾ ਸਾਡੇ ਤੇ ਪੈ ਜੇ, ਨਹੀਂ ਇਹ ਕੰਮ ਬਣਦਾ ਵਾ।
ਹਾਂ, ਪਰ ਨਹੀਂ ਨਾ ਹੁਣ ਇਹ ਸੋਚਣ ਕੁਛ ਤੇ ਫੇਰ ਹੀ ਆ ਨਾ।
ਹਾਂ, ਨਹੀਂ ਕੋਈ ਨਹੀਂ, ਮੈਂ ਨਹੀਂ ਮੈਂ ਸਮਝਾਵਾਂਗੀ, ਜ਼ਰੂਰ ਸਮਝਾਵਾਂਗੀ।
ਹੁਣ ਇਹ ਵੀ ਸਾਥ ਦੇਣੇ ਇਹਨਾਂ ਨੂੰ ਦੇਣਾ ਚਾਹੀਦਾ ਸਾਥ। ਹਾਂ,
ਮੈਂ ਤੇ ਤੇਰੇ ਵੱਲੋਂ ਮੈਂ ਕਿਹਾ ਵੀ ਖਰੇ ਸ਼ਾਇਦ ਗਲਤ ਕੰਮ ਕਰਨ ਡਿਆ।
ਮੈਂ ਅੱਗੇ ਟੈਨਸ਼ਨ 'ਚ ਬੈਠਾ ਇੱਥੇ, ਮੈਂ ਕਿਹਾ ਜੋਤ ਨੂੰ ਕਰਾਂ ਫੋਨ ਤੇ ਤੁਸੀਂ ਆ ਗਏ, ਚੱਲ ਕੋਈ ਗੱਲ ਨਹੀਂ ਹੁਣ ਠਹਿਰ ਕੇ ਕਰੂੰਗਾ ਉਹਨੂੰ।
ਹਾਂ ਹਾਂ, ਨਹੀਂ
ਉਹਨੂੰ ਵੀ ਕਹਿੰਦਾ ਵੀ ਘਰ ਵਾਪਸ ਆ, ਤੂੰ ਦੱਸ ਉੱਥੇ ਬੈਠੀ ਪਿੰਡ ਜਾ ਕੇ ਆਪਣੇ।
ਹਾਂ, ਨਹੀਂ ਕਰੀ ਕਰੀ ਉਹਨੂੰ ਕੋਈ ਨਹੀਂ ਪੁੱਤ, ਮੈਂ ਨਾ ਉਹਨਾਂ ਨੂੰ ਜ਼ਰੂਰ ਸਮਝਾਵਾਂਗੀ ਚੰਗਾ। ਤੇ ਤੂੰ ਇਹ ਆ ਵੀ ਪੈਸਿਆਂ ਦਾ ਆਪਣੇ ਦੀ ਜ਼ਿੰਮੇਵਾਰੀ ਸਮਝੀ, ਮੇਰੇ ਪੈਸੇ ਨਾ ਕਿਤੇ ਮਰਨ।
ਹੂੰ, ਪੈਸਿਆਂ ਦਾ ਤਾਂ ਬੀਬੀ ਮੈਂ ਉਹਨੂੰ ਕਿਹਾ ਵਾ, ਕਹਿੰਦਾ ਸੀਗਾ ਪੂਰੀ ਜ਼ਿੰਮੇਵਾਰੀ ਲੈਂਦਾ ਸੀ, ਕਹਿੰਦਾ ਵੀ ਮੇਰੀ ਜ਼ਿੰਮੇਵਾਰੀ ਆ, ਤੂੰ ਫਿਕਰ ਨਾ ਕਰ, ਏਜੰਟ ਵੀ ਆਪਣਾ ਬੰਦਾ ਕਹਿੰਦਾ।
ਆਹੋ, ਇਹ ਆਹ ਇਹਦੀ ਜ਼ਿੰਮੇਵਾਰੀ ਲਵੀਂ। ਤੇ ਹੁਣ ਜਾ ਕੇ ਨਾ ਤੇ ਜੋਤ ਨਾਲ ਗੱਲਬਾਤ ਕਰਕੇ ਜੋਤ ਨੂੰ ਲਿਆ ਘਰ ਤੇ ਜੋਤ ਨਾਲ ਸਲਾਹ ਕਰ ਚੰਗਾ। ਤੇ ਮੈਂ ਉਹਨਾਂ ਨੂੰ ਮੈਂ ਹੁਣ ਸਮਝਾਵਾਂਗੀ ਜ਼ਰੂਰ।
ਆ ਮੈਂ ਕਰਦਾ ਕੋਈ ਨਹੀਂ, ਜ਼ਰੂਰ ਕਹੇ ਉਹਨਾਂ ਨੂੰ। ਹੈਂ,
ਹਾਂ ਜ਼ਰੂਰ, ਉਹਨਾਂ ਦਾ ਮੈਂ ਜ਼ਰੂਰ ਉਹਨਾਂ ਨੂੰ ਸਮਝਾਵਾਂਗੀ ਪੁੱਤ।
ਬੈਠੋ, ਮੈਂ ਭਾਬੀ ਨੂੰ ਚਾਹ ਕਹਿਣਾ, ਘੁੱਟ ਚਾਹ ਪੀ ਕੇ ਜਾਇਓ।
ਨਹੀਂ ਚਾਹ ਪੁੱਤ ਜੋਤ ਆਊ ਫਿਰ ਪੀਣੀ ਆ, ਇਹਨਾਂ ਨਹੀਂ ਹੁਣ ਬਹਿਣਾ ਨਹੀਂ ਆ, ਹੁਣ ਮੈਂ ਚੱਲਦੀ ਹਾਂ ਪੁੱਤ, ਕਦੇ ਦੀ ਆਈ ਹਾਂ।
ਬਹਿ ਜਾਓ ਘੜੀ, ਮੈਂ ਤਾਂ ਕਹਿਣ ਡਿਆ। ਹਾਂ ਚਲੋ ਠੀਕ ਹੈ। ਦੱਸ ਕਿ ਇਹਨਾਂ ਵਿਚਾਰੀ ਵੱਲ ਗਈ ਉਹ ਭਾਬੀ, ਤੇ ਜਿਹੜੀ ਗੱਲ ਕਰਨੀ ਆਪ ਇੱਥੇ ਕਰ ਲਓ, ਪਰ ਨਾ ਚੁਗਲੀਆਂ ਕਰਨ ਦੀ ਆਦਤ ਆ ਨਾ।
ਤੇ ਇੱਧਰ ਪੱਠੇ ਪਾਉਣ ਆ ਗਏ ਤੇ ਮੈਂ ਤੁਹਾਨੂੰ ਉੱਥੇ ਡਿੱਕਣ ਡਈ। ਰੋਟੀ ਰੂਟੀ ਖਾ ਲੈਂਦੇ ਪਹਿਲਾਂ।
ਉਹ ਰੋਟੀ ਕੀ ਖਾਣੀ ਹੈ ਪਰਮੀਤ, ਮੈਂ ਸਵੇਰ ਦਾ ਸ਼ਹਿਰ ਗਿਆ ਦਾ ਸੀ, ਹੁਣ ਆ ਕੇ ਵੇਖਿਆ ਤੇ ਪੱਠੇ ਕੁਤਰਨ ਵਾਲੇ ਸੀ।
ਹਾਂ।
ਤੇ ਬੱਤੀ ਦਾ ਤੁਹਾਨੂੰ ਪਤਾ ਕੀ ਪਤਾ ਕਦੋਂ ਚੱਲ ਜਾਣੀ ਆ।
ਅੱਛਾ।
ਹੁਣ ਮੈਂ ਪੱਠੇ ਕੁਤਰੇ ਹੀ ਉਹ, ਜਾਂ ਤੇ ਕਿਸੇ ਨੇ ਕੁਤਰ ਦੇਣੇ ਹੁਣ ਤੇ ਮੈਨੂੰ ਵੀ ਹੋਵੇ ਕਿ ਮੇਰਾ ਕੰਮ ਕਿਸੇ ਨੇ ਕਰ ਦੇਣਾ ਵਾ, ਕਰਨਾ ਤੇ ਮੈਂ ਹੀ ਹੁੰਦਾ ਫਿਰ।
ਚੱਲ ਕੋਈ ਗੱਲ ਨੀ, ਕਰਨਾ ਰੋਟੀ ਖਾ ਲੈਂਦੇ ਆਣ ਕੇ। ਮੈਂ ਤਾਂ ਆਈ ਇੱਧਰ ਧਨੀਆ ਲੈਣ ਵਾਸਤੇ ਤੇ ਮੈਂ ਵੇਖਿਆ ਤੁਸੀਂ ਇੱਧਰ ਡੇ ਪੱਠੇ ਚੁੱਕਣ ਡੇ।
ਚੱਲ ਖਾ। ਮੈਂ ਸਵੇਰ ਦਾ ਜੋਬਨ ਨਹੀਂ ਵੇਖਿਆ, ਜੋਬਨ ਕਿੱਥੇ ਆ? ਆ ਪੱਠੇ ਵੀ ਹੁਣ ਮੈਂ ਆਪ ਕੁਤਰੇ ਆ।
ਕੋਈ ਕੰਮ ਤੇ ਕਰ ਲਿਆ ਕਰੇ ਘਰੋਂ, ਜਦੋਂ ਘਰ ਹੁੰਦਾ ਉਹ ਤੇ ਕਰ ਲਿਆ ਕਰੇ।
ਤੁਸੀਂ ਇਦਾਂ ਕਰਨ ਦੇ ਜਿੱਦਾਂ ਅੱਗੇ ਪੱਠੇ ਜੋਬਨ ਨਹੀਂ ਵੱਢਦਾ ਹੁੰਦਾ। ਅੱਗੇ ਵੀ ਤੁਸੀਂ ਆਪੇ ਕੰਮ ਕਰਦੇ ਰਹੇ ਸੀ। ਜੋਤ ਪਿੰਡ ਚਲ ਗਈ ਆ, ਇਹ ਵਿਹਲਾ ਬੈਠਾ ਮੱਥੇ ਹੱਥ ਰੱਖ ਕੇ ਬੈਠਾ ਰਹਿੰਦਾ, ਨਾ ਕੋਈ ਕੰਮ ਨਾ ਕਾਰ, ਕੋਈ ਜ਼ਿੰਮੇਵਾਰੀ ਹੈ ਹੀ ਨਹੀਂ ਉਹਨੂੰ ਕਿ ਬਾਹਰ ਜਾਣਾ, ਬਾਹਰ ਬਾਹਰ ਠਿਕਰੀਆਂ ਲਾ ਕੇ ਜਾਣਾ।
ਉਹ ਪਰਮੀਤ, ਮੈਨੂੰ ਤੇ ਲੱਗਦਾ ਜੋਤ ਦਾ ਵੀ ਨੀ ਦਿਮਾਗ ਕੰਮ ਕਰਦਾ। ਉਹ ਆ ਕੇ ਘਰ ਬੈਠੇ ਆ, ਇਹਨੂੰ ਸਮਝਾਵੇ ਕਿ ਤੂੰ ਇਦਾਂ ਨਾ ਕਰ। ਉਹ ਮੈਂ ਦੇਖਿਆ ਵਾ ਇਹੋ ਜਿਹੇ ਬੰਦੇ ਜਿਹੜੇ ਆ ਨਾ, ਆ ਜਾ ਕੇ ਜਨਾਨੀ ਦੇ ਆਖੇ ਲੱਗ ਜਾਂਦੇ ਹੁੰਦੇ ਆ। ਹੁਣ ਭਰਾ ਮੈਂ ਕਹਿਣ ਡਿਆ ਵਾਂ ਤੇ ਮੈਂ ਉਹਨੂੰ ਦੁਸ਼ਮਣ ਲੱਗਣ ਡਿਆ।
ਉਹ ਵੀ ਸਮਝਾਉਂਦੀ ਰਹੀ ਆ, ਏਦਾਂ ਹੀ ਨਹੀਂ ਗਈ, ਨਹੀਂ ਸਮਝਦਾ ਤਾਂ ਕਰਕੇ ਚਲ ਗਈ ਆ। ਵੀ ਜਦੋਂ ਮੇਰੀ ਸੁਣਦਾ ਹੀ ਨਹੀਂ ਤਾਂ ਮੈਂ ਇੱਥੇ ਕੀ ਕਰਨਾ।
ਤੇ ਨਹੀਂ ਫਿਰ ਉਹ ਫਿਰ ਉੱਥੇ ਬਹਿ ਰਹੇਗੀ।
ਉਹ ਤਾਂ ਹੁਣ ਉਹਨੂੰ ਸਮਝ ਚਾਹੀਦੀ ਹੈ ਨਾ, ਨਾ ਜੋਬਨ ਨੂੰ ਸਮਝਣਾ ਚਾਹੀਦਾ ਕਿ ਮੈਂ ਜਾ ਕੇ ਉਹਨੂੰ ਲੈ ਆਵਾਂ। ਉਹਨੂੰ ਕੋਈ ਫਰਕ ਹੀ ਨਹੀਂ ਪਿਆ ਕਿ ਉਹ ਉੱਥੇ ਗਈ ਹੈ, ਮੈਂ ਉਹਨੂੰ ਮਨਾ ਕੇ ਲੈ ਆਵਾਂ ਜਾਂ ਕਿੱਦਾਂ। ਰਮਾਨ ਨਾਲ ਘਰ ਬੈਠਾ ਹੈ।
ਤੁਸੀਂ ਇਦਾਂ ਕਰੋ, ਜੇ ਤੇ ਜੋਬਨ ਲੈ ਆਂਦਾ ਠੀਕ ਆ, ਨਹੀਂ ਲੈਂਦਾ ਨਾ ਤੇ ਜੋਤ ਨਾਲ ਗੱਲ ਕਰ। ਉਹਨੂੰ ਕਹ ਵੀ ਤੇਰਾ ਕੀ ਵਿਚਾਰ ਆ, ਤੂੰ ਉੱਥੇ ਥੋੜੀ ਬਹਿ ਰਹਿਣਾ ਵਾ, ਆ ਕੇ ਆਪਣਾ ਘਰ ਸਾਂਭ। ਸਾਡੇ ਕੋਲ ਨਹੀਂ।
ਜੇ ਉਹਨੇ ਆਉਣਾ ਹੁੰਦਾ ਤਾਂ ਜਾਂਦੀ ਕਿਉਂ ਭਲਾ? ਹਜੇ ਕਿਹੜੀ ਉਹਨੇ ਜਿੱਦ ਛੱਡਤੀ ਬਾਹਰ ਜਾਣ ਦੀ ਜਿਹੜੀ ਉਹ ਵਾਪਸ ਆ ਜਾਊਗੀ।
ਪਰਮੀਤ, ਇਹ ਤੇ ਇਦਾਂ ਕਰਨ ਡਿਆ ਕਿ ਜਿੱਦਾਂ ਜ਼ਿੰਦਗੀ ਖਤਮ ਹੋ ਗਈ ਹੁੰਦੀ ਆ। ਕੰਮ ਦੀ ਇਹਨੂੰ ਕੋਈ ਟੈਨਸ਼ਨ ਨਹੀਂ ਕਿ ਮੈਂ ਕਰਨਾ ਵਾ ਜਾਂ ਨਹੀਂ ਕਰਨਾ। ਇੱਕੋ ਹੀ ਰਾਟੇ ਨੇ ਲਾਈ ਦੀ ਆ ਕਿ ਬਾਹਰ ਜਾਣਾ। ਤੇ ਮੇਰੀ ਗੱਲ ਸੁਣੋ, ਬੀਬੀ ਨਾਲ ਕੀਤੀ ਸੀ ਗੱਲ ਤੁਸੀਂ ਭਲਾ?
ਕੱਲ੍ਹ ਗਈ ਸੀ ਮੈਂ ਬੀਜੀ ਵੱਲ ਵੀ, ਤੇ ਉਹ ਤਾਂ ਕਹਿੰਦੇ ਸੀ ਮੈਂ ਆਵਾਂਗੀ ਸਮਝਾਉਣ ਵਾਸਤੇ ਇਹਨੂੰ, ਅਜੇ ਤੱਕ ਤਾਂ ਆਏ ਨਹੀਂ, ਦੇਖੋ ਕਦੋਂ ਆਉਂਦੇ ਹੁਣ।
ਹਾਂ, ਚੱਲ ਕੋਈ ਗੱਲ ਨਹੀਂ, ਆਪੇ ਆ ਜਾਣਗੇ ਬੀਜੀ, ਜਦੋਂ ਟਾਈਮ ਲੱਗਾ ਉਹਨਾਂ ਨੇ ਆ ਹੀ ਜਾਣਾ ਵਾ।
ਆ ਜਾਣਗੇ ਤਾਂ ਚੰਗੀ ਗੱਲ ਆ, ਉਹ ਵੀ ਸਮਝੇਗਾ ਤਾਂ ਫੇਰ ਹੀ ਹੈ ਨਾ।
ਚੱਲ ਕੋਈ ਗੱਲ ਨਹੀਂ ਪਰਮੀਤ, ਤੁਸੀਂ ਜਾਇਓ ਬੀਜੀ ਵੱਲ, ਬੀਜੀ ਨੇ ਗੱਲ ਕਰ ਹੀ ਲੈਣੀ ਹੈ ਜੋਬਨ ਨਾਲ ਸ਼ਾਮਾਂ ਤੱਕ, ਤੇ ਪੁੱਛੋ ਭਲਾ ਕੀ ਕਹਿੰਦਾ ਵਾ।
ਹਾਂ ਆਹੋ ਆ ਕੋਈ ਗੱਲ ਨੀ, ਮੈਂ ਵੀ ਹੁਣ ਕੰਮ ਸਾਂਭ ਲੈਂਦੀ ਹਾਂ, ਕੰਮ ਸਾਂਭ ਕੇ ਨਾ ਫਿਰ ਜਾਂਦੀ ਹਾਂ।
ਉਹ ਸ਼ਾਇਦ ਬੀਜੀ ਦੀ ਆਖੇ ਲੱਗ ਜਾਵੇ।
ਲੱਗ ਜੂਗਾ ਤਾਂ ਚੰਗਾ ਰਹੂਗਾ।
ਗੱਲ ਤੇ ਇਹੋ ਹੀ ਹੈ ਨਾ ਵੀ ਹੁਣ ਸਾਡੇ ਆਖੇ ਨਹੀਂ ਲੱਗਣ ਡਿਆ, ਤੇ ਕੀ ਪਤਾ ਬੀਜੀ ਸਮਝਾ ਦੇਣ ਤੇ ਇਹਦੇ ਮਨ ਮੇਰ ਪੈ ਹੀ ਜਾਵੇ, ਮੰਨ ਹੀ ਜਾਵੇ।
ਇਹ ਗੱਲ ਤਾਂ ਠੀਕ ਆ, ਤੁਸੀਂ ਇੱਦਾਂ ਕਰੋ ਕੰਮ ਕਰ ਲਓ, ਫਿਰ ਆ ਜਾਓ ਰੋਟੀ ਖਾ ਲਓ ਨਾਲੇ ਆਣ ਕੇ।
ਚਲੋ ਭੁੱਖ ਮੈਨੂੰ ਵੀ ਬੜੀ ਲੱਗੀ ਆ, ਤੇ ਚਲੋ ਚਲੋ ਪਾਓ ਤੁਸੀਂ, ਮੈਂ ਆ ਗਿਆ।
ਹਾਂਜੀ।
ਕੀ ਬੰਦਾ ਕਰੇ, ਸਾਰਿਆਂ ਨੂੰ ਇਹਨੇ ਟੈਨਸ਼ਨ 'ਚ ਪਾਇਆ ਇਕੱਲੇ ਨੇ ਯਾਰ।
ਕੀ ਕਰਾਂ ਮੈਂ ਵੀ ਹੁਣ, ਕਦੀ ਇਹ ਜਾ ਕੇ ਲਵਲੀ ਦੇ ਦੁਆਲੇ ਹੋ ਜਾਂਦੇ ਆ, ਕਦੀ ਇਹ ਜਾ ਕੇ ਤਾਈ ਦੇ ਦੁਆਲੇ ਹੋ ਜਾਂਦੇ ਆ। ਹੁਣ ਬੰਦਾ ਇਹਨਾਂ ਸਮਝਾਉਣ ਵਾਲਾ ਹੋਵੇ ਵੀ ਯਾਰ ਕੀ ਕੱਢਣਾ ਤੁਸੀਂ ਇਹ ਗੱਲ ਚੋਂ। ਜੇ ਮੈਂ ਕੰਮ ਆਪਣਾ ਬਣਾਉਣ ਡਿਆ ਤੇ ਬਣਾ ਲੈਣ ਦੋ ਹਾਂ, ਕਿਸੇ ਨਾ ਕਿਸੇ ਤੇ ਯਕੀਨ ਕਰਨਾ ਹੀ ਆ ਨਾ। ਹੁਣ ਇਹ ਕਹਿੰਦੇ ਲਵਲੀ ਕੋਲ ਪੈਸੇ ਵੀ ਨਾ ਚੁੱਕ, ਜੇ ਮੰਨ ਲਓ ਲਵਲੀ ਕੋਲ ਪੈਸੇ ਨਹੀਂ ਚੁੱਕਦੇ ਤੇ ਫਿਰ ਕਿਸੇ ਨਾ ਕਿਸੇ ਕੋਲ ਤਾਂ ਫੜਨੇ ਹੀ ਨੇ ਪੈਸੇ। ਪਰ ਨਾ, ਐਡਾ ਇਹਨਾਂ ਦੇ ਦਿਮਾਗ ਤੇ ਭੂਤ ਸਵਾਰ ਹੋਇਆ ਨਾ, ਪੂਰੀ ਸ਼ਰੀਕਾਂ ਵਾਲੀ ਕਰਨ ਡੇ ਹੁਣ ਮੇਰੇ ਨਾਲ। ਮੇਰਾ ਤੇ ਕੰਮ ਅੱਧ 'ਚ ਰਹਿ ਗਿਆ, ਮੈਂ ਪਹਿਲਾਂ ਜੋਤ ਨੂੰ ਫੋਨ ਲਾਵਾਂ, ਉਹਨੂੰ ਪੁੱਛਾਂ ਵੀ ਤੂੰ ਕਦੋਂ ਆਉਣਾ ਵਾ।
ਹੈਲੋ।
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 ਹਾਂਜੀ।
ਠੀਕ ਠਾਕ ਹੈ?
ਹਾਂਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ, ਕੀ ਕਰਦੇ?
ਕੁਛ ਨੀ, ਬਸ ਵਿਹਲੇ, ਕੀ ਕਰਨਾ।
ਮੈਂ ਕਿਹਾ ਮੇਰੀ ਗੱਲ ਸੁਣ, ਤੂੰ ਇਹਨਾਂ ਦੀ ਵੱਡਿਆਂ ਦੀ ਗੱਲ ਸੁਣ ਕੇ ਤੂੰ ਇੱਥੇ ਪਿੰਡ ਜਾ ਕੇ ਬਹਿ ਗਈ ਆ, ਤੇ ਘਰ ਕਦੋਂ ਆਉਣਾ ਵਾ?
ਮੈਂ ਕੀ ਕਰਨਾ, ਜੇ ਤੁਸੀਂ ਆਪਣੀਆਂ ਹੀ ਮਰਜ਼ੀਆਂ ਕਰਨੀਆਂ ਵਾ ਤੇ ਫਿਰ ਕਰੀ ਜਾਓ। ਇੱਥੇ ਆ ਕੇ ਕਿਹੜਾ ਤੁਸੀਂ ਮੇਰੀ ਸੁਣਨੀ ਆ।
ਨਹੀਂ ਤੇ ਮੈਂ ਦੱਸੋ ਮਰਜ਼ੀ ਤੇ ਕਿਹੜੀ ਮਾੜੀ ਕੀਤੀ ਕੋਈ? ਮੈਂ ਤਾਂ ਇਹੋ ਗੱਲ ਹੀ ਕਹਿਣਾ, ਮੈਂ ਬਾਹਰ ਚਲ ਜਾਂਦਾ ਮੈਂ।
ਘਰਦੇ ਵੀ ਤੇ ਇਹੋ ਹੀ ਕਹਿੰਦੇ ਆ ਵੀ ਬਾਹਰ ਜਾਣਾ ਆ ਤੇ ਜਾਓ, ਪਰ ਕਿਸੇ ਨਿੱਕੇ ਦੇਸ਼ ਚੱਲ ਜਾਓ, ਜਿੱਥੇ ਪਤਾ ਵਾ ਵੀ ਰਿਸਕ ਵਾ, ਉੱਥੇ ਜ਼ਰੂਰ ਜਾਣਾ ਵਾ। ਤੁਸੀਂ ਕਿਹੜਾ ਕਿਸੇ ਦੀ ਗੱਲ ਸੁਣਦੇ ਜੇ।
ਚੱਲ ਇਦਾਂ ਕਰ ਫਿਰ, ਤਿਆਰ ਹੋ ਤੇ ਮੈਂ ਸ਼ਾਮੀ ਆਉਣਾ ਲੈਣ ਤੁਹਾਨੂੰ।
ਨਹੀਂ ਨਹੀਂ, ਤੁਸੀਂ ਨਾ ਆਇਓ ਮੈਨੂੰ ਲੈਣ, ਜਦੋਂ ਮੈਂ ਆਉਣਾ ਹੋਊਗਾ ਮੈਂ ਆਪੇ ਆ ਜਾਊਂ।
ਉਹ ਲੈ ਦੱਸ, ਤੇ ਮੈਂ ਇੱਥੇ ਘਰ ਇਕੱਲਾ ਬੈਠਾ, ਫਿਰ ਮੈਂ ਵੀ ਚੱਲ ਜਾਣਾ ਕਿਤੇ।
ਤੇ ਤੁਸੀਂ ਬਾਹਰ ਜਾਣਾ ਹੀ ਆ, ਤੁਸੀਂ ਚੱਲ ਜਾਓ ਬਾਹਰ ਤੇ ਮੇਰਾ ਜਦੋਂ ਜੀਅ ਕਰੂਗਾ ਮੈਂ ਆ ਜਾਊਂਗੀ।
ਇੱਦਾਂ ਦੀਆਂ ਗੱਲਾਂ ਨਾ ਜੋਤ ਕਰੋ, ਮੈਂ ਆਉਣਾ ਸ਼ਾਮੀ ਲੈਣ ਤੁਹਾਨੂੰ, ਠੀਕ ਆ? ਤਿਆਰ ਰਹੋ ਤੁਸੀਂ।
ਮੈਂ ਤੁਹਾਨੂੰ ਕਹਿੰਦੀ ਆ ਵੀ ਜੇ ਤੁਸੀਂ ਆਪਣੀ ਮਰਜ਼ੀ ਕਰਨੀ ਹੈ ਨਾ ਤੇ ਮੈਂ ਵੀ ਆਪਣੀ ਮਰਜ਼ੀ ਕਰਨੀ ਹੈ। ਇਸ ਕਰਕੇ ਮੈਂ ਨਹੀਂ ਅਜੇ ਆਉਣਾ, ਜਦੋਂ ਮੈਨੂੰ ਚੰਗਾ ਲੱਗੂਗਾ ਮੈਂ ਆਪੇ ਆ ਜਾਊਂਗੀ।
ਚੱਲ ਠੀਕ ਆ, ਕਰੋ ਮਰਜ਼ੀ ਫਿਰ, ਚੰਗਾ।
ਹਾਂ, ਚੰਗਾ।
ਕੀ ਕਰਾਂ ਯਾਰ, ਮੈਂ ਸਮਝ ਨਹੀਂ ਆਉਂਦੀ ਕਿ ਪਾਸੇ ਕੀ ਕਰਾਂ, ਜਾਂ ਇੱਦਾਂ ਨਾ ਕਰਾਂ, ਬਾਹਰ ਜਾਣ ਦਾ ਰਹਿਣ ਹੀ ਦੇਣਾ ਫਿਰ। ਜਦੋਂ ਟੱਬਰ ਹੀ ਨਹੀਂ ਗਾ ਖੁਸ਼ ਤੇ ਮੈਂ ਬਾਹਰ ਜਾ ਕੇ ਕੀ ਕਰਨਾ। ਲਵਲੀ ਨਾਲ ਗੱਲ ਕਰਕੇ ਵੇਖਣਾ ਇੱਕ ਵਾਰੀ ਵੀ ਯਾਰ ਜੇ ਰੁਕ ਜਾਈਏ ਫਿਰ ਤੇ ਕੀ ਕਰੀਏ।
ਤਾਈ ਤੇ ਇੱਥੇ ਬੈਠੇ ਧੁੱਪੇ?
ਹਾਂ, ਬੈਠੇ ਪੁੱਤ, ਧੁੱਪ ਸੇਕਣੇ, ਛਾਂ ਆ ਗਈ ਤੇ ਮੈਂ ਚੱਲ ਧੁੱਪੇ ਹੋ ਜਾਂਦੀ ਹਾਂ।
ਅੱਛਾ। ਅੱਛਾ, ਮੈਂ ਸਵੇਰ ਦੀ ਆਉਣ ਆਉਣ ਕਰਨ ਡਈ ਤੇ ਮੈਂ ਕਿਹਾ ਪੁੱਛ ਕੇ ਆਉਂਦੀ ਹਾਂ ਵੀ।
ਹੋਰ ਸੁਣਾ, ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ ਜੀ।
ਠੀਕ ਆ ਪੁੱਤ।
ਤੇ ਹੋਰ ਜੋਬਨ ਨਾਲ ਹੋਈ ਸੀ ਗੱਲ ਫਿਰ ਤੁਹਾਡੀ?
ਹਾਂ, ਜੋਬਨ ਨਾਲ ਗੱਲ ਪੁੱਤ ਹੋਈ, ਜੋਬਨ ਮਾੜਾ ਕੰਮ ਨਹੀਂ ਕੋਈ ਵੀ ਕਰਨ ਡਿਆ ਹੈ। ਤੇ ਤੁਸੀਂ ਇੱਦਾਂ ਸਿਖਾ ਸਕੂ ਕੇ ਤੇ ਜੋਤ ਵੀ ਘਲਾ ਤੀ, ਤੇ ਪੁੱਤ ਇਹ ਤੇ ਨਹੀਂ ਨਾ ਕੰਮ ਚੰਗਾ ਤੁਹਾਡੇ ਵਾਸਤੇ, ਹੈਂ।
ਹਾਂਜੀ।
ਤੁਸੀਂ ਆਪਣੇ ਘਰ ਨੂੰ ਘਰ ਸਮਝੋ, ਜੇ ਉਹਦਾ ਕੰਮ ਬਣ ਜੂਗਾ ਨਾ ਤੇ ਤੁਹਾਡੇ ਹੀ ਫਾਇਦੇ ਆ, ਉਹਦਾ ਫਾਇਦਾ ਤੇ ਨਹੀਂ, ਸਾਰਿਆਂ ਦੇ ਫਾਇਦੇ ਹੋਣੇ ਆ। ਉਹਨੇ ਪੈਸੇ ਸਾਰਿਆਂ ਨੂੰ ਘੱਲਣੇ, ਇਕੱਲੇ ਨੇ ਥੋੜ੍ਹੇ ਰੱਖਣੇ ਆ।
ਨਹੀਂ ਨਹੀਂ, ਪੈਸਿਆਂ ਦੀ ਗੱਲ ਨਹੀਂ ਸੀ।
ਹੂੰ।
ਅਸੀਂ ਤੇ ਕਹਿਣ ਡੇ ਬਾਹਰ ਚਲ ਜਾਂਦਾ, ਕੋਈ ਗੱਲ ਨਹੀਂ, ਸਾਨੂੰ ਕਿਹੜੇ ਮਾੜੇ ਪੈਸੇ ਆਉਂਦੇ। ਅਸੀਂ ਤਾਂ ਕਹਿਣ ਡੇ ਵੀ ਜੇ ਰਸਤੇ ਦੋ ਨੰਬਰ ਤੇ ਜਾਣਾ, ਤਾਂ ਕਰਕੇ ਆਪਾਂ ਕਹਿਣ ਡੇ ਸੀ।
ਉਹ ਤੇ ਕਿਸਮਤ ਦੀ ਗੱਲ ਹੁੰਦੀ ਆ, ਕਿਸਮਤ ਹੋਵੇ ਨਾ ਸਾਥ ਦੇਵੇ ਤੇ ਪੁੱਤ ਸਾਰੇ ਕੰਮ ਬਣ ਜਾਂਦੇ ਆ। ਤੇ ਉਹ ਆਂਦਾ ਵੀ ਏਜੰਟ ਚੰਗਾ ਵਾ, ਏਜੰਟ ਨਹੀਂ ਗਾ ਮਾੜਾ, ਤੇ ਮੈਨੂੰ ਰੁਕਾਵਟ ਨਾ ਪਾਉਣ, ਜੋਤ ਨੂੰ ਵੀ ਸਮਝਾਉਣ, ਜੋਤ ਨੂੰ ਵੀ ਘਰ ਲਿਆਉਣ।
ਹਾਂਜੀ। ਅੱਛਾ। ਨਹੀਂ, ਜੋਤ ਤੇ ਇਹਦੇ ਕਰਕੇ ਗਈ ਆ, ਆਪਾਂ ਤਾਂ ਜੋਤ ਨੂੰ ਕੁਛ ਕਿਹਾ ਨਹੀਂ, ਅਸੀਂ ਤਾਂ ਰੋਕਦੇ ਰਹਿ ਗਏ। ਮੈਂ ਜੋਤ ਨਾ ਜਾ, ਕੋਈ ਨਹੀਂ, ਉਹਨੂੰ ਸਮਝਾ ਲੈਂਦੇ ਆ।
ਹੂੰ।
ਕਹਿੰਦੇ ਨਹੀਂ, ਮੇਰੀ ਪੈਲੀ ਤੇ ਉਹਨੇ ਵੇਚ ਦੇਣੀ ਆ ਤੇ ਮੈਂ ਇੱਥੇ ਕੀ ਰਹਿਣਾ ਕਰਕੇ ਭਲਾ।
ਨਹੀਂ ਆਂਦਾ ਪੈਲੀ ਤੇ ਆਂਦਾ ਮੈਂ ਸਾਲ ਦੇ ਵਿੱਚ ਵਿੱਚ ਛਡਾ ਲੈਣੀ ਆ ਪੈਸੇ ਦਾ, ਪੈਲੀ ਦਾ ਤੁਸੀਂ ਫਿਕਰ ਨਾ ਕਰਿਓ ਵੀ ਮੈਂ ਕੋਈ ਏਡਾ ਉਜਾੜੂ ਨਹੀਂ ਗਾ ਜਾਂ ਮੈਂ ਨਸ਼ਾ ਨਹੀਂ ਲਾਇਆ, ਕੁਛ ਨਹੀਂ ਮੈਂ ਲਾਇਆ, ਤੇ ਮੈਂ ਬਿਲਕੁਲ ਸਹੀ ਹਾਂ, ਮੈਂ ਗਲਤ ਨਹੀਂ ਗਾ, ਇਹ ਗਲਤ ਕਰਨ ਰਹੇ ਆ।
ਅੱਛਾ। ਅੱਛਾ।
ਨਹੀਂ, ਤੁਹਾਡੇ ਨਾਲ ਜਿਹੜੀ ਗੱਲ ਕੀਤੀ ਉਹਨੇ ਪੂਰੀ ਗਰੰਟੀ ਵਾਲੀ ਕੀਤੀ ਹੈ ਨਾ ਵੀ ਉਹਦੇ ਨਾਲ ਏਜੰਟ ਕੀ ਕਹਿੰਦਾ ਵੀ ਠੀਕ ਠਾਕ ਆ ਨਾ?
ਹਾਂ, ਗਰੰਟੀ ਵਾਲੀਆਂ। ਹਾਂ, ਆਂਦਾ ਬਿਲਕੁਲ ਤੈਨੂੰ ਕੋਈ ਵੀ ਰਾਹ 'ਚ ਨਹੀਂ ਖਤਰਾ ਹੋਏਗਾ।
ਅੱਛਾ।
ਆਹੋ, ਸਾਰੀਆਂ ਉਹਨੇ ਨਾ ਸਹੀ ਗੱਲਾਂ ਦੱਸੀਆਂ ਨੇ। ਉਹਨੇ ਆਂਦਾ ਵੀ ਜੇ ਬੀਬੀ ਕੋਈ ਵਿੱਚ ਮੁਸ਼ਕਿਲ ਆਵੇ ਤਾਂ ਤੂੰ ਜੋ ਮਰਜ਼ੀ ਕਵੀਂ।
ਅੱਛਾ। ਅੱਛਾ, ਹੁਣ ਸਾਨੂੰ ਕੁਛ ਦੱਸੇ ਤਾਂ ਫੇਰ ਹੀ ਹੈ ਨਾ, ਹੁਣ ਸਾਨੂੰ ਕੁਛ ਪਤਾ ਨਹੀਂ ਤਾਂ ਆਪਾਂ ਤਾਂ ਫਿਰ ਟੈਨਸ਼ਨ ਲੈਣੀ ਹੈ।
ਆਹੋ, ਨਹੀਂ ਦੱਸੂਗਾ ਤੁਹਾਨੂੰ, ਮੈਨੂੰ ਸਮਝਾ ਆਈ ਹਾਂ। ਮੈਂ ਕਿਹਾ ਵੀ ਜੋਤ ਨੂੰ ਵੀ ਘਰ ਲਿਆਓ, ਉਹਨਾਂ ਨੂੰ ਮੈਂ ਕਹਿੰਦੀ ਹਾਂ ਤੇ ਤੂੰ ਵੀ ਜੋਤ ਨੂੰ ਘਰ ਲਿਆ ਕੇ ਤੇ ਪੁੱਤ ਆਪਣੇ ਬਹਿ ਕੇ ਸਹਿਮਤੀ ਦੇ ਨਾਲ ਤੁਸੀਂ ਕੰਮ ਕਰੋ।
ਅੱਛਾ। ਹਾਂਜੀ।
ਉਹਨਾਂ ਨੂੰ ਮੈਂ ਸਮਝਾਉਂਦੀ ਹਾਂ ਵੀ ਤੁਸੀਂ ਜਾਣ ਦਿਓ, ਕੋਈ ਗੱਲ ਨਹੀਂ।
ਉਹ ਗੱਲ ਤਾਂ ਠੀਕ ਆ, ਤੇ ਪੈਸਿਆਂ ਵੱਲੋਂ ਦੱਸਿਆ ਉਹਨੇ ਵੀ ਪੈਸੇ ਕਿੰਨੇ ਫੜੇ ਆ ਜਾਂ ਕਿੱਦਾਂ?
ਪੈਸੇ ਆਂਦਾ ਵੀ ਮੈਂ ਲਵਲੀ ਕੋਲ ਚਾਲੀ ਲੱਖ ਲਿਆ।
ਅੱਛਾ।
ਤੇ ਮੈਂ ਆਖਿਆ ਵੀ ਵੀ ਕਿੱਦਾਂ ਪੈਲੀਆਂ ਬਣਦੀਆਂ ਬੜੀਆਂ ਔਖੀਆਂ ਨੇ, ਤੇ ਤੂੰ ਜੋਬਨ ਇਹ ਤੇ ਕੰਮ ਕੀਤਾ।
ਹਾਂਜੀ।
ਤਾਂ ਆਂਦਾ ਵੀ ਬੀਬੀ ਜੇ ਪੈਲੀਆਂ ਬਣਦੀਆਂ ਨੇ ਨਾ ਤੇ ਪੈਲੀਆਂ ਮੁੜ ਕੇ ਬਣਾ ਲਾਂਗੇ, ਪੈਲੀ ਇਹ ਜਾਣ ਨਹੀਂ ਦਿੰਦਾ ਕਿਤੇ।
ਅੱਛਾ।
ਇੰਨੀਆਂ ਗੱਲਾਂ ਉਹਨੇ ਕਹੀਆਂ ਨੇ। ਹੈਂ, ਆਹ ਉਹਨੇ ਉਹਨੇ ਸਾਰੇ ਉਹਨੇ ਨਹੀਂ ਆਂਦਾ ਮੈਂ ਸਭ ਕੁਛ ਨਾ ਸਹੀ ਕਰੂੰਗਾ, ਗਲਤ ਨਹੀਂ ਕਰਦਾ, ਤੇ ਇਹਨਾਂ ਨੂੰ ਆਖ ਵੀ ਚਿੰਤਾ ਨਾ ਕਰਨ।
ਠੀਕ ਹੈ। ਹਾਂ ਚਲੋ, ਸਾਨੂੰ ਇਹੀ ਟੈਨਸ਼ਨ ਸੀ, ਪੈਸੇ ਲਏ ਆ, ਪਤਾ ਨਹੀਂ ਇਹਨੇ ਕਿੱਥੇ ਰੱਖੇ ਆ, ਕਿੱਦਾਂ ਨਹੀਂ। ਠੀਕ।
ਹੁਣ ਆਂਦਾ ਵੇਖ ਲਾ ਉੱਠੀ ਆ ਤੇ ਤੁਹਾਨੂੰ ਵੀ ਸਿਖਾਲਣ ਚੱਲ ਗਈ ਆ। ਤੇ ਮੈਂ ਸਿਖਾ ਲਿਆ ਨਹੀਂ, ਮੇਰੇ ਨਾਲ ਉਹਨਾਂ ਮੇਨ ਗੱਲਾਂ ਕੀਤੀਆਂ ਨੇ, ਮੈਨੂੰ ਸਿਖਾ ਲਿਆ ਨਹੀਂ ਆ।
ਅੱਛਾ, ਸਿਖਾਉਣਾ ਕੀ ਹੈ, ਹੁਣ ਟੈਨਸ਼ਨ ਤਾਂ ਹੁੰਦੀ ਹੈ, ਜਾਂ ਤਾਂ ਸਾਡੇ ਨਾਲ ਕੋਈ ਸਲਾਹ ਕਰੇ ਤੇ ਤਾਂ ਵੀ ਆ, ਹੁਣ ਜੇ ਸਾਡੇ ਨਾਲ ਸਲਾਹ ਹੀ ਨਹੀਂ ਕਰਦਾ ਫਿਰ ਸਾਡੇ ਵਾਸਤੇ ਆ ਜਾ ਕੇ ਤੁਸੀਂ ਆ।
ਆਹ ਨਹੀਂ, ਤੇ ਮੈਂ ਤੇ ਇਹੋ ਹੀ ਕਿਹਾ, ਮੈਂ ਵੀ ਹੁਣ ਸ ਉਹਨਾਂ ਸਿਖਾਲਣ ਵਾਸਤੇ ਨਹੀਂ ਆਏ, ਉਹ ਸਿਰਫ ਮੈਨੂੰ ਇਹੋ ਹੀ ਆਖਣ ਆਏ ਵੀ ਇਹਨੂੰ ਸਮਝਾ, ਇਹ ਸਿਖਾਲਣ ਵਾਲੀ ਗੱਲ ਇਹਦੇ 'ਚ ਜੋਬਨ ਕੋਈ ਨਹੀਂ।
ਹਾਂਜੀ। ਅੱਛਾ। ਠੀਕ ਆ।
ਹਾਂ
ਤੇ ਕੋਈ ਗੱਲ ਨਹੀਂ ਫਿਰ, ਜੇ ਤੁਸੀਂ ਵੀ ਕਹਿੰਦੇ ਹੋ ਫਿਰ ਭੇਜ ਦਿੰਦੇ ਹਾਂ, ਕੋਈ ਨਹੀਂ ਫਿਰ।
ਆਹ ਨਹੀਂ ਭੇਜ ਦਿਓ, ਪਤਾ ਕੀ ਹੈ, ਭੇਜ ਦਿਓ, ਇੱਦਾਂ ਹੀ ਆ, ਕੌੜਾ ਕੁੱਟ ਕਰਨਾ ਹੀ ਪੈਂਦਾ ਵਾ, ਕਰਨਾ ਹੀ ਪੈਂਦਾ, ਕੌੜਾ ਕੁੱਟ ਕਰਨਾ ਹੀ ਪੈਣਾ ਵਾ।
ਹਾਂਜੀ। ਹਾਂਜੀ।
ਤੁਸੀਂ ਘਲਾ ਦਿਓ, ਕੋਈ ਗੱਲ ਨਹੀਂ।
ਹਾਂ, ਕੋਈ ਗੱਲ ਨਹੀਂ, ਫਿਰ ਇੱਦਾਂ ਕਰਦੇ ਜੋਤ ਨੂੰ ਵੀ ਫੋਨ ਕਰਨੇ ਆ ਵੀ ਆ ਜਾ ਹੈ ਨਾ।
ਹਾਂ ਵੀ ਜੋਤ ਆ ਜਾ, ਆ ਜਾ।
ਠੀਕ ਆ, ਠੀਕ ਹੈ ਜੀ।
ਹਾਂ।
ਵੇਖ, ਇਹਨੇ ਤਾਈ ਨੂੰ ਵੀ ਸਮਝਾ ਲਿਆ, ਤਾਈ ਨੂੰ ਵੀ ਆਪਣੇ ਵੱਲ ਕਰ ਲਿਆ, ਤੇ ਤਾਈ ਦੀਆਂ ਗੱਲਾਂ ਤੋਂ ਪਤਾ ਲੱਗਣ ਡਿਆ ਕਿ ਸਾਰੇ ਜਣੇ ਇਹੀ ਚਾਹੁੰਦੇ ਆ ਕਿ ਬਾਹਰ ਚੱਲ ਜੇ, ਪਰ ਮੈਨੂੰ ਪਤਾ ਨਾ ਕਿ ਜਿੰਨੇ ਪੈਸੇ ਚੁੱਕੀ ਜਾਣ ਡੇ ਬਾਅਦ 'ਚ ਵਾਪਸ ਕਿੱਦਾਂ ਕਰਨੇ। ਕੋਈ ਗੱਲ ਨਹੀਂ, ਇਹਨਾਂ ਨਾਲ ਕਰਨੀ ਹੈ ਗੱਲ ਜਾ ਕੇ ਵੀ ਸਾਡਾ ਵੱਸ ਨਹੀਂ ਗਾ ਚੱਲਣਾ, ਇਹਨੂੰ ਜੋ ਕਰਨਾ ਇਹਨੂੰ ਕਰਨ ਦਿਓ।